ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਜਿਹੜੇ ਸਾਈਬਰ ਅਪਰਾਧਾ ਨੂੰ ਲੈ ਕੇ ਸਾਨੂੰ ਹੈਡਲਾਈਨ ਕਈ ਗਾਈਡਲਾਈਨਸ ਜਾਰੀ ਹੁੰਦੀ ਹੈ ਤੇ ਉਹਨਾਂ ਨੂੰ ਅਸੀਂ ਬੜੇ ਰਿਲੀਜੀਅਸਲੀ ਫੋਲੋ ਕਰਦੇ ਹਾਂ ਉਹਨਾਂ ਨੂੰ ਇੱਕ ਕਰੀਬ ਅਪ੍ਰੈਲ ਦੇ ਮਹੀਨੇ ਦੇ ਵਿੱਚ 10 ਅਪ੍ਰੈਲ ਦੀ ਗੱਲ ਹੈ ਸਾਨੂੰ ਹਰਪਾਲਜੀਵਨ ਨਾਮ ਦਾ ਵਿਅਕਤੀ ਸਾਡੇ ਕੋਲ ਆਇਆ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਕਰੀਬ 30 ਲੱਖ ਦੇ ਕਰੀਬ ਸਾਡਾ ਜਿਹੜਾ ਪੈਸੇ ਉਹ ਸਾਈਬਰ ਫਰੌਡ ਰਾਈ ਸਾਡਾ ਇੱਕ ਡਿਜੀਟਲ ਅਰੈਸਟ ਉਹਦੇ ਵਿੱਚ ਕਿਸੇ ਬੰਦੇ ਨੇ ਉਹਦਾ ਡਰਾਵਾ ਦੇ ਕੇ ਤੇ ਮੇਰੇ ਤੋਂ 30 ਲੱਖ ਰੁਪਏ ਖਾਤੇ 'ਚ ਪਵਾਏ ਇਹ ਗੱਲ 5 ਅਪ੍ਰੈਲ ਦੀ ਸੀਗੀ ਜਦੋਂ ਇਹ ਸਾਰਾ ਵਾਕਿਆ ਹੋਇਆ ਤੇ ਉਹਨਾਂ ਨੇ ਸਾਨੂੰ ਗੱਲ 10 ਅਪ੍ਰੈਲ ਨੂੰ ਆ ਕੇ ਦੱਸੀ ਫਿਰ ਇਹਦੇ ਵਿੱਚ ਸਾਡੀ ਐਸਪੀ ਡੀ ਸਾਹਿਬ ਡੀਐਸਪੀ ਹੈਡਕ quarters ਆਫ ਐਸਐਚਓ ਸਾਈਬਰ ਤੇ ਆਪਣੇ ਜਿਹੜੇ ਆਈਓ ਸੀਗੇ ਇਨਸਪੈਕਟਰ ਸੰਦੀਪ ਇਹਨਾਂ ਵੱਲੋਂ ਬੜੀ ਮਿਹਨਤ ਤੇ ਲਗਨ ਨਾਲ ਇਸ ਕੇਸ ਦੇ ਵਿੱਚ ਜਿਹੜਾ ਕੰਮ ਕੀਤਾ ਗਿਆ ਤੇ ਮੈਂ ਦੱਸਣਾ ਚਾਹਨਾ ਹੈ ਕਿ ਜਿਹੜੇ 30 ਲੱਖ ਰੁਪਏ ਬੇਸਿਕਲੀ ਜਿਹੜੇ ਇਸ ਤੋਂ ਕੰਪਲੇਨੈਂਟ ਤੋਂ ਲਿੱਤੇ ਗਏ ਸੀਗੇ ਉਹ ਇਹਨਾਂ ਨੂੰ ਇਹ ਇਸ ਤਰੀਕੇ ਦਾ ਇਹਨਾਂ ਨੂੰ ਡਰਾਇਆ ਗਿਆ ਸੀਗਾ ਧਮਕਾਇਆ ਗਿਆ ਸੀਗਾ ਕਿ ਅਸੀਂ ਤੈਨੂੰ ਕਿਸੇ ਟੈਰਰਿਜ਼ਮ ਦੇ ਕੇਸ ਦੇ ਵਿੱਚ ਫਸਾ ਦਾਂਗੇ ਮੁੰਬਈ ਦੇ ਵਿੱਚ ਤੇ ਜੇ ਅਗਰ ਤੂੰ ਬਚਣਾ ਚਾਹੁੰਦਾ ਹੈ ਤੇ ਸਾਨੂੰ ਉਦੇਚ ਕੁਛ ਨਾ ਕੁਛ ਉਦੇਚ ਪਹੇਰੇ ਤੇ ਇਹ ਡਰ ਕੇ ਡਰ ਕੇ ਨੇ ਜਿਹੜੇ ਕਰੀਬ 30 ਲੱਖ ਰੁਪਏ ਇਹਨਾਂ ਦੇ ਖਾਤੇ ਚ ਪਾਤੇ ਉਸ ਤੋਂ ਬਾਅਦ ਸਾਡੀ ਟੀਮ ਨੇ ਇਸ ਤੇ ਕੰਮ ਕਰਨਾ ਜਲਾ ਸ਼ੁਰੂ ਕੀਤਾ ਤੇ ਸਭ ਤੋਂ ਪਹਿਲੇ ਸਾਨੂੰ ਪਤਾ ਲੱਗਿਆ ਕਿ ਬੇਸਿਕਲੀ ਜਿਹੜਾ ਇਹ ਪੈਸੇ ਹਰਪਾਲ ਚੀਮਾ ਨੇ ਇੱਕ ਕੋਈ ਰਾਜਾ ਟੈਂਟ ਹਾਊਸ ਵਾਲਾ ਸੀਗਾ ਉਹਦੇ ਖਾਤੇ 'ਚ 3 ਲੱਖ ਰੁਪਏ ਪਾਤੇ ਉਸ ਤੋਂ ਬਾਅਦ ਉਹ ਗਾਹ ਹੋਰ ਚਾਰ ਖਾਤਿਆਂ ਦੇ ਵਿੱਚ ਅੱਡੜ ਖਾਤਿਆਂ ਦੇ ਵਿੱਚ ਉਹ ਪੈਸੇ ਅੱਗੇ ਚੱਲ ਗਏ ਤੇ ਕਿਉਂਕਿ ਸਾਨੂੰ 5 ਦਿਨ ਬਾਅਦ ਇਹਨੇ ਕੰਪਲੇਂਟ ਆ ਕੇ ਦੱਸੀ ਤੇ ਥੋੜਾ ਜਿਹਾ ਡਿਲੇ ਹੋ ਗਿਆ ਇਹਨਾਂ ਦੇ ਵੱਲੋਂ ਵੀ ਬਟ ਨੈਵਰtheless ਸਾਡੀ ਟੀਮ ਨੇ ਹੁਣ ਤੱਕ 9 ਲੱਖ ਰੁਪਏ ਜਿਹੜੇ ਹੈਗੇ ਆ ਰਿਕਵਰੀ ਕਰਾ ਕੇ ਕੰਪਲੇਨਰ ਨੂੰ ਵਾਪਸ ਜਿਹੜੇ ਆ ਉਹ ਕਿਤੇ ਜਾ ਚੁਕੇ ਕੰਪਲੇਨਰ ਨੂੰ ਤੇ ਜਿਹੜੇ ਦੇ ਵਿੱਚ ਇਹ ਜਿਹੜਾ ਨੈਕਸਸ ਹੈ ਇਹ 올ਓਵਰ ਇੰਡੀਆ ਦੇ ਵਿੱਚ ਫੈਲਾ ਹੋਇਆ ਇਹਦੇ ਜਿਹੜੇ ਦੋਸ਼ੀ ਇਹਦੇ ਜਿਹੜੇ ਤਾਰ ਹੈ ਇਸ ਇਸ ਜਿਹੜੇ ਕ੍ਰਾਈਮ ਦੇ ਉਹ ਨਾ ਸਿਰ ਪੰਜਾਬ ਦੇ ਵਿੱਚ ਇਹਦੇ ਜਿਹੜੇ ਜਿਹੜੇ ਦੋਸ਼ੀ ਆ ਉਹ ਲੁਧਿਆਣੇ ਦੇ ਵੀ ਰਹਿਣ ਵਾਲੇ ਆ ਉਹ ਆਪਣੇ ਕੀ ਕਹਿੰਦੇ ਦਿੱਲੀ ਦੇ ਵੀ ਰਹਿਣ ਵਾਲੇ ਆ ਨੌਇਡਾ ਦੇ ਵੀ ਹੈਗੇ ਆ ਬਿਹਾਰ ਦੇ ਵੀ ਆ ਜਿੱਦਾਂ ਅੱਜ ਅਸੀਂ ਹੁਣ ਜਿਹੜਾ ਦੋਸ਼ੀ ਫੜਕੀ ਲਾਇਆ ਕੇਰਲ ਦੇ ਵੀ ਤੇ ਇੱਕ ਵੱਡਾ ਇੰਡੀਆ ਲੈਵਲ ਦਾ ਇਹ ਨੈਕਸਸ ਹੈ ਤੇ ਹੁਣ ਸਾਡੀ ਟੀਮ ਨੇ ਜਿਹੜੇ ਹੈਗੇ ਆ ਫਿਲਹਾਲ ਸੱਤ ਬੰਦਿਆਂ ਨੂੰ ਹੁਣ ਤੱਕ ਇਸ ਕੇਸ ਦੇ ਵਿੱਚ ਨਾਮਿਨੇਟ ਜਿਹੜਾ ਕੀਤਾ ਹੈ ਉਹ ਚੋਂ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਜਿਹੜੇ ਚਾਰ ਦੋਸ਼ੀ ਹੈਗੇ ਗ੍ਰਿਫਤਾਰ ਕੀਤੇ ਗਏ ਆ ਉਹਦੇ ਵਿੱਚ ਇੱਕ ਜਿਹੜਾ ਹੈਗਾ ਉਹ ਨੌਇਡਾ ਦਾ ਰਹਿਣ ਵਾਲਾ ਹੈ ਤੇ ਦੋ ਵੈਸਟ ਦਿੱਲੀ ਦੇ ਆ ਉਹਨਾਂ ਦੇ ਨਾਮ ਹੈ ਮਨਿੰਦਰ ਸਿੰਘ ਜਿਹੜਾ ਕਿ ਆਪਣਾ ਵੈਸਟ ਦਿੱਲੀ ਦਾ ਰਹਿਣ ਵਾਲਾ ਹੈ ਨਵੀਨ ਸ਼ਰਮਾ ਜੋ ਵੀ ਦਿੱਲੀ ਦਾ ਹੀ ਹੈ ਰਹਿਣ ਵਾਲਾ ਇਹ ਕਿ ਅਨਿਲ ਕੁਮਾਰ ਜੋ ਨੌਇਡਾ ਦਾ ਰਹਿਣ ਵਾਲਾ ਹੈ ਹੁਣ ਹੁਣ ਇੱਕ ਜਿਹੜਾ ਅਕਬਰ ਜਿਹੜਾ ਹੁਣ ਅਸੀਂ ਕੇਰਲਾ ਤੋਂ ਉੱਥੇ ਮੱਲਾਪੁਰਮ ਜਿਹੜਾ ਜਿਲ੍ਹਾ ਮੱਲਾਪੁਰਮ ਡਿਸਟ੍ਰਿਕਟ ਉਧਰੋਂ ਸਾਡੀ ਟੀਮ ਆ ਫੜਕੇ ਲੈ ਕੇ ਆਈ ਇਹਨੂੰ ਤੇ ਮੈਂ ਇਹ ਦੱਸਣਾ ਚਾਹਣਾ ਕਿ ਹਜੇ ਦੇ ਵਿੱਚ ਹੋਰ ਗ੍ਰਫਤਾਰੀਆਂ ਬਾਕੀ ਐ ਤਿੰਨ ਹੋਰ ਦੋਸ਼ੀ ਅਸੀਂ ਨਾਮਿਨੇਟ ਕੀਤੇ ਆ ਉਹ ਜਿੱਦਾਂ ਜਿੱਦਾਂ ਉਹਨਾਂ ਦੀ ਗ੍ਰਫਤਾਰੀ ਹੋਏਗੀ ਉਹਨਾਂ ਤੋਂ ਕੋਈ ਅੱਗੇ ਕੋਈ ਪੁੱਛਗਿੱਛ ਤੇ ਕੋਈ ਗੱਲ ਸਾਹਮਣੇ ਆਏਗੀ ਉਹ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਹੜਾ ਅਕਬਰ ਅਲੀ ਐ ਇਸ ਮੁਕਦਮੇ ਤੋਂ ਇਲਾਵਾ ਇੱਥੇ ਹੋਰ ਵੀ ਪਰਚੇ ਦਰਜ ਐ ਕੇਰਲਾ ਦੇ ਵਿੱਚ ਇੱਥੇ ਇੱਕ ਨਸ਼ੇ ਦਾ ਵੀ ਪਰਚਾ ਦਰਜ ਐ ਐਨਡੀਪੀਐਸ ਦਾ ਤੇ ਇਸ ਤੋਂ ਇਲਾਵਾ ਇਸਨੇ ਹੋਰ ਵੀ ਇਸ ਤਰੀਕੇ ਦੀ ਸਾਈਬਰ ਅਪਰਾਧ ਕੀਤੇ ਸਾਈਬਰ ਠੱਗੀਆਂ ਮਾਰੀਆਂ ਜਿੱਚ ਤਿੰਨ ਕੰਪਲੇਂਟਾਂ ਔਨ ਰਿਕਾਰਡ ਹੈ ਜਿੱਚ ਇੱਕ ਕੰਪਲੇਂਟ ਕਰੀ 10 ਲੱਖ ਦੀ ਹੈ 6 ਲੱਖ ਦੀ ਹੈ ਹੋਰ ਵੀ ਇਸ ਤਰੀਕੇ ਦੀ 18 ਕਰੋੜ ਦੀ ਵਕ ਵਕ ਜਿਹੜੀ ਅਮਾਉਂਟ ਦੀ ਕੰਪਲੇਂਟ ਹੈ ਤੇ ਜਿੱਦਾਂ ਮੈਂ ਦੱਸਿਆ ਕਿ ਪਹਿਲੇ ਹਰਪਾਲ ਨੇ ਰਾਜਾ ਟੈਂਟ ਹਾਊਸ ਵਾਲੇ ਦੇ ਖਾਤੇ ਵਿੱਚ ਪੈਸੇ ਪਾਏ ਉਸ ਤੋਂ ਬਾਅਦ ਇਹ ਚਾਰ ਬੰਦਿਆ ਦੇ ਖਾਤੇ ਵਿੱਚ ਪੈਸੇ ਪਾਏ ਤੇ ਜਿਹੜਾ ਇਹਦਾ ਮੇਨ ਮਾਸਟਰਮਾਈਂਡ ਸੀਗਾ ਉਹ ਅਕਬਰੀ ਸੀਗਾ ਜਿਹੜਾ ਇਹ ਸਾਰਾ ਤਾਰ ਨੂੰ ਕਮਾਂਦਾ ਸੀਗਾ ਤੇ ਜਿਹੜਾ ਆਪਾਂ ਪਹਿਲੇ ਮਨਿੰਦਰ ਨਵੀਲ ਤੇ ਅਨਿਲ ਫੜੇ ਆ ਉਹ ਇਹ ਕਰਦੇ ਸੀਗੇ ਜਿਹੜੇ ਗਰੀਬ ਬੰਦੇ ਹੁੰਦੇ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਨਾਂ ਤੇ ਇੱਕ ਰੈਂਟਲ ਅਕਾਊਂਟ ਖੁਲਵਾਉਂਦੇ ਸੀ ਕਿ ਤੈਨੂੰ ਅਸੀਂ ਇੰਨੇ ਪੈਸੇ ਦੇ ਦਾਂਗੇ ਤੂੰ ਸਾਨੂੰ ਆਪਣਾ ਆਧਾਰ ਕਾਰਡ ਆਪਣੀ ਡਿਟੇਲ ਦੇ ਦੇ ਤੇ ਉਹਦੇ ਨਾਂ ਤੇ ਉਹਨੂੰ ਲੋਕੇ ਦੇ ਵਿੱਚ ਰੱਖ ਕੇ ਉਹਨੂੰ ਕੋ ਕੋਈ ਇਨਵੈਸਟਮੈਂਟ ਦਾ ਕੋਈ ਸਕੀਮ ਦਾ ਬਾਣਾ ਦੇ ਕੇ ਉਹਦਾ ਖਾਤਾ ਖੁਲਵਾ ਲਿਆ ਤੇ ਖਾਤਾ ਖੁਲਵਾ ਕੇ ਫਿਰ ਆਪਣਾ ਜਿਹੜਾ ਹੈਗਾ ਇਹ ਉਹਨੂੰ ਉਹਦੇ ਨਾਲ ਹੀ ਬੇਸਿਕਲੀ ਠੱਗੀ ਮਾਰਦੇ ਸੀਗੇ ਲੋਕਾਂ ਨਾਲ ਤੇ ਜਿਹੜਾ ਮਨਿੰਦਰ ਸੀਗਾ ਮਨਿੰਦਰ ਦੇ ਨਾਂ ਤੇ ਖਾਤਾ ਖੋਲਵਾਇਆ ਗਿਆ ਅਸਲ 'ਚ ਜਿਹੜਾ ਉਸ ਖਾਤੇ ਨੂੰ ਆਪਰੇਟ ਕਰਦੇ ਸੀ ਉਹ ਨਵੀਨ ਤੇ ਅਨਿਲ ਕਰਦੇ ਸੀ ਜਨਦੀ ਆਲਰੇਡੀ ਇਸ ਕੇਸ 'ਚ ਗ੍ਰਫਤਾਰੀ ਹੋ ਚੁੱਕੀ ਹੈ ਤੇ ਹੁਣ ਅਕਬਰ ਦੇ ਨਾਲ ਹੋਰ ਵੀ ਕੇਰਲਾ ਦੇ ਵਿੱਚ ਸਾਥੀ ਸੀਗੇ ਉਹਨਾਂ ਦੀ ਪਾਲ ਜਾਰੀ ਹੈ ਸਾਡੀ ਟੀਮ ਫਿਰ ਉੱਥੇ ਜਿਹੜਾ ਹੈਗਾ ਆਉਣ ਵਾਲੇ ਸਮਾ ਦੇ ਵਿੱਚ ਉੱਤੇ ਜਾ ਕੇ ਦੁਬਾਰਾ ਸੀ ਤਫਤੀਸ਼ ਕਰਾਂਗੇ ਤੇ ਵਕਰੇ ਤੌਰ ਤੇ ਤੁਹਾਨੂੰ ਅਸੀਂ ਇਸ ਬਾਰੇ ਸਾਂਝਾ ਕਰਾਂਗੇ ਪ੍ਰੈਸ ਵਰਤਾਲਾਪ ਦੇ ਜ਼ਰੀਏ ਮੇਰੀ ਮੀਡੀਆ ਦੇ ਸੱਜਣਾ ਰਾਈ ਲੋਕਾਂ ਨੂੰ ਇਹੀ ਅਪੀਲ ਹੈ ਕਿ ਇਸ ਤਰੀਕੇ ਦੀ ਜਿਹੜੀ ਡਿਜੀਟਲ ਅਰੈਸਟ ਹੈ ਇਸ ਤਰੀਕੇ ਦੇ ਜਿਹੜੇ ਸਾਈਬਰ ਅਪਰਾਧ ਬਚ ਕੇ ਰਹੋ ਸਾਵਧਾਨ ਰਹੋ ਤੇ ਜੇ ਅਗਰ ਅਨਫੋਰਚੂਨੇਟਲੀ ਤੁਹਾਡੇ ਨਾਲ ਇਦਾਂ ਦਾ ਕੋਈ ਵੀ ਇਨਸੀਡੈਂਟ ਹੁੰਦਾ ਹੈ ਤੇ ਇਮੀਡੀਏਟਲੀ ਸਰਕਾਰ ਵੱਲੋਂ 1930 ਜਿਹੜੀ ਸਰਕਾਰ ਦਾ ਇੱਕ ਟੋਲ ਫਰੀ ਟੈਲੀਫੋਨ ਨੰਬਰ ਹੈ ਉੱਤੇ ਤੁਸੀਂ ਇਤਲਾਾ ਕਰੋ ਉੱਤੇ ਤੁਸੀਂ ਦੱਸੋ ਆਪਣੀ ਗੱਲ ਤੇ ਇੱਕ ਸਰਕਾਰ ਦਾ ਜਿਹੜਾ ਪੋਰਟਲ ਹੈ cybercrime.gov.in ਉੱਤੇ ਤੁਸੀਂ ਆਪਣੀ ਇਮੀਡੀਏਟਲੀ ਜਿਹੜੀ ਕੰਪਲੇਂਟ ਰਜਿਸਟਰ ਕਰੋ ਉਹਦਾ ਫਾਇਦਾ ਇਹ ਹੁੰਦਾ ਹੈ ਕਿ ਜਿਹੜੇ ਵੀ ਖਾਤੇ ਦੇ ਵਿੱਚ ਪੈਸੇ ਜਾਂਦੇ ਆ ਉਹ ਇਮੀਡੀਏਟਲੀ ਉੱਤੇ ਜਿਹੜਾ ਹੈਗਾ ਉਹ ਬਲੌਕ ਕਰ ਦਿੱਤਾ ਜਾਂਦਾ ਹੈ ਉਹ ਫ੍ਰੀਜ਼ ਕਰ ਦਿੱਤਾ ਜਾਂਦਾ ਹੈ ਤਾਂ ਕਿ ਤੁਹਾਡਾ ਜਿਹੜਾ ਪੈਸਾ ਹੈ ਉਹ ਅੱਗੇ ਨਹੀਂ ਜਾਂਦਾ ਤੇ ਇਜ਼ਲੀ ਇਦੇ ਵਿੱਚ ਸਮਾਦਾ ਬਹੁਤ ਜ਼ਿਆਦਾ ਰੋਲ ਹੈ ਜਉਂ ਹੀ ਤੁਹਾਡੇ ਨਾਲ ਹੋਵੇ ਬਿਨਾਂ ਡਰੇ ਕਿਉਂਕਿ ਕਈ ਸਾਡੇ ਸਾਹਮਣੇ ਗੱਲਾਂ ਹੁੰਦੀਆਂ ਕਈ ਜਿਹੜੇ ਕੰਪਲੇਨਟ ਉਂਦੇ ਉਹ ਡਰ ਜਾਂਦੇ ਆ ਡਰ ਦੇ ਮਾਰੇ ਜਾਂ ਸੋਸ਼ਲ ਸਟਿਗਮਾ ਦੇ ਮਾਰੇ ਉਹ ਆਪਣੀ ਗੱਲ ਨਹੀਂ ਦੱਸਦੇ ਤੇ ਖੁੱਲਕੇ ਤੁਸੀਂ ਆਪਣੀ ਕੰਪਲੇਨਟ ਰੈজিস্টਰ ਕਰਾਓ 193 ਜੋ ਤੇ cybercrime.gov.in ਤੇ ਸਾਡੀ ਮੈਂ ਤੁਹਾਨੂੰ ਆ ਵੀ ਦੱਸਣਾ ਚਾਹੁੰਦਾ ਕਿ ਸਾਡਾ ਅਸੀਂ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਅਸੀਂ ਸਾਡਾ ਇੱਥੇ ਬਿਲਕੁਲ ਫੰਕਸ਼ਨਲ ਹੈ ਤੇ ਉਹਦੇ ਵਿੱਚ ਕਈ ਸਾਡੇ ਆਈਓ ਸਾਹਿਬਾਨ ਉਹਦੇ ਵਿੱਚ ਵਰਕਰ ਰਹੇ ਐਸਐਚਓ ਸਾਹਿਬਾਨ ਤੇ ਐਸਪੀ ਸਾਹ ਪਰਸਨਲੀ ਉਹਨੂੰ ਮਾਨੀਟਰ ਕਰਦੇ ਆ ਉੱ ਸਾਈਬਰ ਹੈਲਪ ਡੈਸਕ ਬਣਾਈ ਹੋਈ ਹੈ ਦਿਨ ਰਾਤ ਕਦੇ ਵੀ ਤੁਸੀਂ ਉੱਥੇ ਜਾ ਕੇ ਆਪਣੀ ਕੰਪਲੇਂਟ ਦੇ ਸਕਦੇ ਹੋ ਤੇ ਅਗੇ ਮੈਂ ਇਹ ਹੀ ਕਹਿਣਾ ਚਾਹਾਂਗਾ ਕਿ ਤੁਸੀਂ ਸਤਾਰ ਕਰੋ ਐਂਡ ਜਿਹੜੇ ਸਾਈਬਰ ਕ੍ਰਿਮੀਨਲਸ ਹਨ ਉਹਨਾਂ ਨੂੰ ਸਾਡੇ ਵੱਲੋਂ ਸਖਤ ਚੇਤਾਵਨੀ ਹੈ ਭਾਵੇਂ ਤੁਸੀਂ ਕੇਰਲਾ ਦੇ ਵਿੱਚ ਬੈਠੇ ਹੋ ਭਾਵੇਂ ਪੰਜਾਬ ਦੇ ਵਿੱਚ ਬੈਠੇ ਹੋ ਭਾਵੇਂ ਅਸਾਮ ਦੇ ਵਿੱਚ ਬੈਠੇ ਹੋ ਚੰਨੀ ਦੇ ਵਿੱਚ ਬੈਠੇ ਹੋ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ ਅਸੀਂ ਤੁਹਾਨੂੰ ਫੜ ਕੇ ਲਾ ਕੇ ਇੱਥੇ ਹੀ ਤੁਹਾਨੂੰ ਅਸੀਂ ਬੰਦ ਕਰਾਂਗੇ ਤੇ ਜਿਹੜਾ ਬੰਦਾ ਜਿਹਦਾ ਤੁਸੀਂ ਨੁਕਸਾਨ ਕੀਤਾ ਉਹਦੀ ਤੁਸੀਂ ਰੀਲ ਬ੍ਰਿੰਗ ਯੂ ਟੂ ਦੀ ਲਾ ਉਦੀ ਬੁੱਕ ਐਂਡ ਯੂ ਹੈਵ ਟੂ ਜਿਹੜਾ ਉਹਦੇ ਤੁਹਾਨੂੰ ਕੰਪਨਸੇਟ ਕਰਨਾ ਪੈਣਾ ਉਹਦੀ ਪਰਪਾਈ ਕਰਨੀ ਪੈਣੀ ਸਰ ਕੇਸ ਨੂੰ ਜਿਹੜਾ ਲੈ ਕੇ ਆਂਦਾ ਜੀ ਇਹਦੇ ਕੋਲੋਂ ਕੋਈ ਰਿਕਵਰੀ ਹੋਈ ਕਿ ਨਹੀਂ ਮੰਨੇ ਬਿਲਕੁਲ ਜੀ ਇਹਨਾਂ ਨੇ ਜਿਹੜੇ ਖਾਤੇ ਉਹੀ ਅਸੀਂ ਦੱਸਿਆ ਨਾ ਕਿ 9 ਲੱਖ ਰੁਪਏ ਜਿਹੜੇ ਹੈਗੇ ਹੁਣ ਤੱਕ ਇਸ ਕੇਸ ਦੇ ਵਿੱਚ ਰਿਕਵਰੀ ਕੀਤੀ ਜਾ ਚੁੱਕੀ ਹੈ ਉਹ ਇਹਨਾਂ ਨੇ ਪਹਿਲੇ ਹੀ ਰਿਕਵਰੀ ਹੋ ਗਈ ਸੀ ਕਿਉਂਕਿ ਅਸੀਂ ਇਹਨਾਂ ਦੇ ਅਕਾਊਂਟਾਂ ਤੇ ਪਹਿਲੀ ਹੋਡ ਲਵਾਤਾ ਸੀਗਾ ਜਿੰਨੇ ਪੈਸੇ ਉਦੋਂ ਹੋਡ ਲੱਗੇ ਹੋਗੇ ਉਸ ਤੋਂ ਇਲਾਵਾ ਵਿਡਰੋ ਹੋਗੇ ਤੇ ਸਾਂਝੇ ਤਰੀਕੇ ਨਾਲ ਇਹਨ ਸਾਰਿਆਂ ਨੇ ਠੱਗੀ ਮਾਰੀ ਤੇ ਸਰ ਰਾਜਾ ਟੈਂਟ ਹਾਊਸ ਵਾਲਾ ਕੌਣ ਹੈ ਕਿੱਥੇ ਦਾ ਹਾਂਜੀ ਇਹ ਜਿਹੜਾ ਰਾਜਾ ਟੈਂਟ ਹਾਊਸ ਵਾਲਾ ਹੈ ਇਹ ਬੇਸਿਕਲੀ ਇਹ ਇਹਦਾ ਜਿਹੜੀ ਐਗਜ਼ੈਕਟ ਡਿਟੇਲਸ ਹੈ ਇਹ Javed Alam ਨਾਮ ਦਾ ਵਿਅਕਤੀ ਹੈ ਜੋ ਬਿਹਾਰ ਦਾ ਰਹਿਣ ਵਾਲਾ ਹੈ ਇਹਦੇ ਤੇ ਹਜੇ ਹਜੇ ਸਾਡੀ ਪਾਲ ਜਾਰੀ ਹੈ ਤੇ ਖੇਤੀ ਟੀਮ ਨੂੰ ਫੜ ਲਿਆ ਕਿ ਇਹ ਬਿਹਾਰ ਦਾ ਰਹਿਣ ਵਾਲਾ ਹੈ ਇਹੀ ਹੈ दैट मीन ਨਹੀਂ ਜੀ ਇਹਦਾ ਜਿਹੜਾ ਮੇਨ ਹੈਡ ਹੈ ਇਹਦਾ ਜਿਹੜਾ ਤਾਰ ਸਾਰੇ ਜੁੜੇ ਹੋ ਉਹ ਕੇਰਲਾ ਦੇ ਵਿੱਚ ਜਿਹੜੇ ਅੱਜ ਜਿਹੜਾ ਸੀ ਬੰਦਾ ਫੜਿਆ ਹੈ ਕੇਰਲਾ ਦੇ ਵਿੱਚ ਜਿਹੜੇ ਬੰਦੇ ਬੈਠੇ ਆ ਉਹ ਹੈ ਕਿਉਂਕਿ ਜਿਹੜੇ ਇਹ ਜਿਹੜੇ ਆਪਣੇ ਕੁਝ ਇਹਦਾ ਪੰਜਾਬ ਦੇ ਕੁਝ ਬੰਦੇ ਹੋ ਗਏ ਦਿੱਲੀ ਦੇ ਹੋ ਗਏ ਆ ਜਿਹੜੇ ਆਪਣੇ ਬਿਹਾਰ ਦਾ ਇਹ ਬੰਦਾ ਹੈ ਇਹ ਇਹ ਮਿਡਲਮੈਨ ਸੀਗੇ ਜਿਹੜਾ ਮੇਨ ਮਾਸਟਰਮਾਈਂਡ ਸੀ ਉਹ ਕਿਰਲਾਚ ਬੈਠੇ ਹੋਏ ਆ ਕਾਲੀਕਟ ਜਿਹੜਾ ਏਰੀਆ ਉਹਦਾ ਉਸ ਜ਼ਿਲ੍ਹੇ ਦੇ ਉਸ ਸ਼ਹਿਰ ਦੇ ਜਿਹੜੇ ਵਸਨੀਕ ਨੇ ਅਨਗਵਾਂਡ ਚ ਪਿੰਡੂ ਏਰੀਆ ਦੇ ਵਿੱਚ ਰਹਿੰਦੇ ਆ ਇਹ ਜਿਹੜੇ ਬੰਦੇ ਆ ਬਾਕੀ ਜਿਹੜੇ ਅਸੀਂ ਫੜੇ ਆ ਪਹਿਲਾਂ ਜਿਹੜੇ ਫੜੇ ਸੀਗੇ ਉਹ ਬੇਸਿਕਲੀ ਐਜ਼ ਆ ਪਪਟ ਐਜ਼ ਆ ਕਮਿਸ਼ਨ ਏਜੰਟ ਐਜ਼ ਆ ਮਿਡਲਮੈਨ ਕੰਮ ਕਰਦੇ ਸੀ ਤੇ ਜਿਹਦਾ ਕਰਮ ਤੁਸੀਂ ਦੱਸਿਆ ਜੀ ਪਹਿਲਾਂ ਜੀ ਇਹ ਇਹ ਫਿਰ ਤੁਸੀਂ ਹੈਡ ਦੱਸਿਆ ਇਹਦਾ ਕੀ ਰੋਲ ਸੀ ਇਹ ਬੇਸਿਕਲੀ ਇਸਨੇ ਹੀ ਬਾਅ ਉਹਨਾਂ ਨੇ ਗਾਂ ਜਿਹੜੇ ਕੋਈ ਲੋੜਵੰਦ ਬੰਦੇ ਹੁੰਦੇ ਆ ਜਿਹੜੇ ਕੋਈ ਵਿਚਾਰੇ ਜਿਹੜੇ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਮਜਬੂਰ ਮਜਬੂਰੀ ਹੁੰਦੀ ਆ ਉਹਨਾਂ ਦੇ ਇਹ ਖਾਤੇ ਖੁਲਵਾ ਲੈਂਦੇ ਆ ਰੈਂਟਲ ਅਕਾਊਂਟ ਖੁਲਵਾ ਲੈਂਦੇ ਆ ਔਰ ਫਿਰ ਉਹਨਾਂ ਨੂੰ ਇਸਤੇਮਾਲ ਕਰਦੇ ਆ ਕਿਉਂਕਿ ਮੁੜ ਕੇ ਉਹਨਾਂ ਦੇ ਖਾਤੇ ਹੁੰਦੇ ਇਹਨਾਂ ਦਾ ਕਿਤੇ ਫੁੱਟਪ੍ਰਿੰਟ ਹੀ ਨਹੀਂ ਹੁੰਦਾ ਤੇ ਇਹ ਉਹਨਾਂ ਨੂੰ ਇਸਤੇਮਾਲ ਕਰਕੇ ਲੋਕਾਂ ਦੇ ਨਾਲ ਠੱਗੀ ਮਾਰਦੇ ਸਰ ਇਹ ਜਿਹੜਾ ਇੱਕ ਵਾਰ ਚ ਪਤਾ ਸੀ ਜਿਹੜਾ ਜੀ ਜੀ ਇਹਨੇ ਇੱਕ ਵਾਰ ਚ ਪਤਾ ਸੀ ਸਰ ਜਿਹੜਾ ਅੱਜ ਬੰਦਾ ਪੜਿਆ ਉਹ ਕੀ ਕਰਦਾ ਕਿੰਨਾ ਪੜਿਆ ਲਿਖਿਆ ਇਹ ਜੀ ਇਹਦਾ ਬਹੁਤ ਹੀ ਜ਼ਿਆਦਾ ਜੀ ਦਾ ਕੋਈ ਐਜੂਕੇਸ਼ਨਲ ਬੈਕਗਰਾਉਂਡ ਹੈ ਨਹੀਂ ਸਿਰਫ 8ਵੀਂ ਪਾਸ ਹੈ ਜੀ ਬਟ ਇਹ ਬੇਸਿਕਲੀ ਇਹਨਾਂ ਨੇ ਇੱਕ ਤਰੀਕੇ ਦਾ ਇੱਕ ਗਰੋ ਬਣਾਇਆ ਹੋਇਆ ਇੱਕ ਨੈਕਸਸ ਬਣਾਇਆ ਹੋਇਆ ਜਿਹਦੇ ਵਿੱਚ ਇਹ ਲੋਕਾਂ ਨੂੰ ਬ ਡਰਾ ਕੇ ਉਹਨਾਂ ਨੂੰ ਬੇਲਾ ਫਸਲਾ ਕੇ ਜਿੱਦਾਂ ਮੈਂ ਕਿਹਾ ਕਿ ਡਿਜੀਟਲ ਅਰੈਸਟ ਇਦਾਂ ਦੇ ਜਿਹੜੇ ਕਰਾਇਮ ਹੋ ਰਹੇ ਸਰਕਾਰ ਵੱਲੋਂ ਵੀ ਸਮੇਂ-ਸਮੇਂ ਤੇ ਪੰਜਾਬ ਸਰਕਾਰ ਵੱਲੋਂ ਵੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਸਾਡੇ ਵੱਲੋਂ ਵੀ ਸਮੇਂ-ਸਮੇਂ ਤੇ ਸਾਈਬਰ ਅਸੀ ਅਵੇਅਰਨੈਸ ਸੈਮੀਨਾਰ ਵੀ ਲਗਾਉਂਦੇ ਆ ਤੇ ਲੋਕਾਂ ਨੂੰ ਮੇਰੀ ਯਹੀ ਅਪੀਲ ਹੈ ਤੁਸੀਂ ਸਤ ਕਰੋ ਸਾਵਧਾਨ ਰਹੋ ਤੇ ਜੇ ਅਨਫੋਰਚੂਨੇਟਲੀ ਕੋਈ ਤੁਹਾਡੇ ਨਾਲ ਇਸ ਤਰੀਕੇ ਦਾ ਇਨਸੀਡੈਂਟ ਹੋਂਦਾ ਇਮੀਡੀਏਟਲੀ ਤੁਸੀਂ ਸਾਡੇ ਨੋਟਿਸ 'ਚ ਲੈ ਕੇ ਆਣਾ ਹੈ ਪਾਵੇ 1930 ਕਾਲ ਕਰਨੀ ਹੈ ਪਾਵੇ ਆਪਣੇ ਪੋਰਟਲ ਤੇ ਪਾਣਾ ਹੈ ਸਾਈਬਰ ਕ੍ਰਾਈਮ geo.in ਤੇ ਪਾਵੇ ਤੁਸੀਂ ਸਾਈਬਰ ਸੈੱਲ ਨੂੰ ਦੱਸੋ ਬਟ ਇਮੀਡੀਏਟਲੀ ਇਹਦਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਇਹਨੂੰ ਇਮੀਡੀਏਟਲੀ ਸਰਕਾਰ ਦੇ ਪੰਜਾਬ ਦੇ ਪੁਲਿਸ ਦੇ ਸਾਡੇ 'ਚ ਤੁਸੀਂ ਨੋਟਿਸ ਲਿਖਿਓ ਕਿਸੇ ਕਿੰਨੀ ਦੇਰ ਤੋਂ ਇਹ ਗ੍ਰੋਹ ਕੰਮ ਕਰ ਰਿਹਾ ਸੀ ਕੀ ਸਿਚੁਏਸ਼ਨ ਇਹ ਇਹਨਾਂ ਦੀ ਕਿਉਂਕਿ ਅਸੀਂ ਇਹਨਾਂ ਨੂੰ ਹਜੇ ਲੈ ਕੇ ਆਏ ਹਜੇ ਇਹਦੀ ਰਿਮਾਂਡ ਜਦੋਂ ਸਭ ਤੋਂ ਅਸੀਂ ਲਈਤੀ ਹੈ ਤੇ ਡਿਟੇਲਸ ਦੀ ਪੁੱਛ ਕੇ ਜਾ ਰਹੀ ਹੈ ਜਿੱਦਾਂ ਮੈਂ ਤੁਹਾਨੂੰ ਕਿਹਾ ਪਹਿਲੇ ਵੀ ਇੱਥੇ ਪਰਚੇ ਦਰਜ ਹੈ ਤੇ ਇਹ ਤੋਂ ਪੱਕਾ ਸ਼ੋਰ ਹੈ ਕਿ ਇਹ ਕੋਈ ਨਵਾਂ ਕੰਮ ਨਹੀਂ ਕਰ ਰਹੇ ਕਾਫੀ ਸਮਾਂ ਤੋਂ ਇਹਦੇ ਚ ਲੱਗੇ ਹੋਏ ਨਾ ਤੇ ਹੋਰ ਵੀ ਕੰਪਲੇਂਟਾਂ ਦਰਜ ਐ ਇੱਥੇ ਨਸ਼ੇ ਦਾ ਵੀ ਪਰਚਾ ਦਰਜ ਐ ਉਹ ਹਜੇ ਜਿੱਦਾਂ ਜਿੱਦਾਂ ਤਫਤੀਸ਼ ਤਫਤੀਸ਼ ਚ ਨਵੀਆਂ ਗੱਲਾਂ 90 ਫੈਕਟ ਸਾਹਮਣੇ ਆਉਣਗੇ ਉਹ ਵਕਰੀ ਤੌਰ ਤੇ ਤੁਹਾਡੇ ਨਾਲ ਅਸੀਂ ਉਹ ਸਾਂਝਾ ਕਰਦੇ ਕਿੰਨੀ ਏਜ ਐ ਜੀ ਇਹਦੀ ਜ਼ਿਆਦਾ ਉਮਰ ਨਹੀਂ ਹੈਗੀ ਇਹ ਵਹੀ ਜੀ 20 25 ਸਾਲ ਦਾ ਜਿਹੜਾ ਏਜ ਏਜ ਬ੍ਰੈਕਟ ਹੁੰਦਾ ਉੰਨੀ ਕੀ ਉਮਰ ਦਾ ਐ ਜੀ ਜੇਲ ਚ ਚਲੇ ਗਏ ਉਹਨੇ ਪਹਿਲੇ ਤਿੰਨ ਜਿਹੜੇ ਹੈਗੇ ਨੇ ਉਹ ਦੀ ਜੇਲ ਭੇਜਦਾ ਜੀ ਉਹ ਦੀ ਜੇਲ ਭੇਜਦਾ ਵਾਧੇ ਗ੍ਰਫਤਾਰੀਆਂ ਹੋ ਗਈਆਂ